ਦਿੱਲੀ ਦੇ ਮੁੱਖ ਮੰਤਰੀ ਅਰਵਿੰਦ ਕੇਜਰੀਵਾਲ ਦੀ ਜਿਹੜੀ ਈਡੀ ਵੱਲੋਂ ਗ੍ਰਿਫਤਾਰੀ ਕੀਤੀ ਗਈ ਹੈ, 10 ਸੰਮਣ ਭੇਜੇ ਗਏ ਤੇ ਪਰ ਪੇਸ਼ ਨਹੀਂ ਹੋਏ, ਪਰ 2 ਘੰਟੇ ਉਹਨਾਂ ਦੀ ਰਿਹਾਇਸ਼ ਤੇ ਜਿਹੜੀ ਪੁੱਛਤਾਛ ਕੀਤੀ ਗਈ ਹੈ, ਉਸ ਤੋਂ ਬਾਅਦ ਈਡੀ ਵੱਲੋਂ ਗ੍ਰਿਫਤਾਰੀ ਪਾ ਲਈ ਗਈ ਆ। ਪਰ ਪੂਰੇ ਭਾਰਤ ਦੀ ਰਾਜਨੀਤੀ ਦੇ ਵਿੱਚ ਪੂਰਾ ਭੁਚਾਲ ਆ ਚੁੱਕਿਆ ਤੇ ਕਿਤੇ ਨਾ ਕਿਤੇ ਆਮ ਆਦਮੀ ਪਾਰਟੀ ਜਿਹੜੀ ਪੰਜਾਬ ਦੀ ਆ, ਉਹ ਦਿੱਲੀ ਵੀ ਪਹੁੰਚ ਚੁੱਕੀ ਆ। ਇਸ ਨੂੰ ਲੈ ਕੇ ਪੰਜਾਬ ਦੀ ਸਾਬਕਾ ਮੁੱਖ ਮੰਤਰੀ ਰਜਿੰਦਰ ਕੌਰ ਭੱਠਲ ਸਾਡੇ ਨਾਲ ਜੁੜ ਚੁੱਕੇ ਨੇ ਫੋਨ ਲਾਈਨ ਤੇ। ਭੱਠਲ ਸਾਹਿਬ, ਤੁਹਾਡਾ ਬਹੁਤ ਬਹੁਤ ਸਵਾਗਤ ਹੈ ਤੁਹਾਡਾ।
ਧੰਨਵਾਦ ਜੀ।
ਕਿਸ ਤਰ੍ਹਾਂ ਦੇਖਦੇ ਹੋ ਅਰਵਿੰਦ ਕੇਜਰੀਵਾਲ ਦੀ ਜਿਹੜੀ ਗ੍ਰਿਫਤਾਰੀ ਕੀਤੀ ਗਈ ਹੈ ਈਡੀ ਵੱਲੋਂ?
ਦੇਖੋ, ਇਸ ਕੱਲਾ ਕੇਜਰੀਵਾਲ ਦੀ ਗ੍ਰਿਫਤਾਰੀ ਦਾ ਮਾਮਲੇ ਦੀ ਗੱਲ ਨਹੀਂ ਕਰਦੀ ਮੈਂ, ਲੇਕਿਨ ਇਨ ਜਨਰਲ ਜਿਹੜੀ ਅੱਜ ਕੱਲ ਦੀ ਸਿਆਸਤ ਦੇ ਵਿੱਚ ਇੱਕ ਰਵਾਇਤ ਬਣ ਗਈ ਹੈ ਕਿ ਜਿਸ ਕੀ ਲਾਠੀ ਉਸਕੀ ਭੈਂਸ।
ਜੀ। ਜੀ। ਜੀ।
ਇਹ ਰਾਜਨੀਤਿਕ ਟੂਲ ਬਣਾ ਲੈਣਾ, ਇੰਨੀ ਉਹਨੂੰ ਆਪਣੀ ਪਾਵਰ ਨੂੰ ਮਿਸਯੂਜ਼ ਕਰਨਾ, ਆਪਣੀਆਂ ਸਰਕਾਰੀ ਏਜੰਸੀਆਂ ਤੋਂ ਲੈ ਕੇ ਉਹਨਾਂ ਦੀ ਸੱਤਾ ਦਾ ਪ੍ਰਯੋਗ ਕਰਕੇ ਵਿਰੋਧੀਆਂ ਨੂੰ ਡਰਾਉਣਾ ਜਾਂ ਵਿਰੋਧੀਆਂ ਨੂੰ ਕਮਜ਼ੋਰ ਕਰਨਾ, ਜਾਂ ਇਹ ਹੀ ਰਾਜਨੀਤੀ ਨਹੀਂ ਰਹਿ ਗਈ।
ਜੀ।
ਰਾਜਨੀਤੀ ਜਿਹੜੀ ਜ਼ਮਾਨਿਆਂ ਦੇ ਵਿੱਚ ਅਸੀਂ ਦੇਖੀ ਹੈਗੀ ਹੈ, ਕਿਹੜੇ ਲੋਕ ਲੋਕਾਂ ਦਾ ਵਧੀਆ ਭਲਾ ਕਰ ਸਕਦੇ ਆ, ਤੁਹਾਡੇ ਕੋਲ ਕੀ ਹੈ, ਉਹਨਾਂ ਨੇ ਗਲਤ ਮਾੜਾ ਕੀ ਕੀਤਾ ਐਡਮਿਨਿਸਟ੍ਰੇਟਿਵਲੀ, ਇਹ ਹੁੰਦਾ ਹੈ।
ਜੀ।
ਨਿੱਜੀ ਅਟੈਕ ਭਾਵੇਂ ਉਹ ਇੱਕ ਦੂਜੇ ਦੇ ਉੱਤੇ ਬੋਲ ਕੇ ਕਰਦੇ ਆ ਜਾਂ ਕਿਸੇ ਐਕਸ਼ਨ ਨਾਲ ਕਰਦੇ ਆ। ਇਸ ਕਰਕੇ ਇਹ ਜਿਹੜਾ ਆਪਣਾ ਇਹ ਵਰਤਣਾ ਹੈਗਾ ਉੱਪਰਲਿਆਂ ਨੇ, ਜਿਵੇਂ ਈਡੀ ਜਾਂ ਆ ਵਰਤਦੇ ਆ, ਔਰ ਇਸੇ ਤਰ੍ਹਾਂ ਪੰਜਾਬ ਦੇ ਵਿੱਚ ਥੱਲੇ ਵੀ ਸਾਡੇ ਕਿੰਨੇ ਵਿਚਾਰੇ ਹੈਗੇ ਜਿਹੜੀ ਲੋਕਾਂ ਦੀਆਂ ਕਈਆਂ ਦੀਆਂ ਜ਼ਮਾਨਤਾਂ ਹੋ ਗਈਆਂ ਤੇ ਉਹਨਾਂ ਨੂੰ ਘਰੇ ਵੀ ਨਹੀਂ ਪਹੁੰਚਣ ਦਿੱਤਾ ਗਿਆ, ਫਿਰ ਦੁਬਾਰਾ ਕੇਸ ਬਣ ਗਿਆ।
ਜੀ। ਜੀ।
ਈਡੀ ਹੋਵੇ, ਵਿਜੀਲੈਂਸ ਹੋਵੇ, ਕੋਈ ਵੀ ਚੀਜ਼ ਹੋਵੇ, ਤੋ ਇਹ ਇੱਕ ਐ ਲੱਗਦਾ ਕਿ ਨਿੱਜੀ ਲੜਾਈ ਲੜਦੇ ਆ। ਲੋਕਾਂ ਨੇ ਆਪਣਾ ਜਿੱਤ ਕੇ ਭੇਜਿਆ ਸਾਰੇ ਰਾਜਨੀਤਾਂ ਨੂੰ ਕਿ ਲੋਕਾਂ ਦੀ ਲੜਾਈ ਲੜਨਗੇ, ਲੋਕਾਂ ਦੇ ਮੁੱਦਿਆਂ ਦੀ ਲੜਾਈ ਲੜਨਗੇ, ਲੋਕਾਂ ਦੇ ਹੱਕਾਂ ਦੀ ਲੜਾਈ ਲੜਨਗੇ।
ਜੀ।
ਅਸੀਂ ਇਹ ਸਾਰਾ ਕੁਝ ਭੇਜ ਕੇ ਕਿ ਰਾਜਨੀਤੀ ਵਿੱਚ ਉਹਦਾ ਸਿਰ ਚੱਕ ਲਵੇ ਜਿਹੜਾ ਸਿਰ ਚੱਕ ਦਾ ਅੰਦਰ ਕਰਦੇ ਹੋ, ਇਹ ਬਹੁਤ ਮੰਦਭਾਗੀ ਹੈ। ਮੈਂ ਇਸ ਤਰ੍ਹਾਂ ਦੀਆਂ ਗੱਲਾਂ ਦੀ ਨਿੰਦਿਆ ਕਰਦੀ ਹਾਂ, ਲੇਕਿਨ ਦੂਜੇ ਪਾਸੇ ਇਹ ਵੀ ਕਹਿਣਾ ਚਾਹੁੰਦੀ ਹਾਂ ਕਿ ਜਿਸ ਤਰ੍ਹਾਂ ਆਪ ਵਾਲੇ ਜੇ ਕਿਸੇ ਥਾਂ ਤੇ ਕੋਰਟ ਦੇ ਵਿੱਚੋਂ ਆਏ ਜਾਂ ਕੋਈ ਨੋਟਿਸ ਆਏ ਜਾਂ ਕੁਝ ਵੀ ਆਉਂਦਾ ਹੈ, ਤਾਂ ਸਾਨੂੰ ਅਪੀਅਰ ਹੋ ਕੇ ਆਪਣੇ ਆਪ ਨੂੰ ਸਪਸ਼ਟ ਕਰਨਾ ਚਾਹੀਦਾ ਹੈਗਾ, ਦੱਸਣਾ ਚਾਹੀਦਾ ਸਾਡੇ ਬੰਦੇ ਪੰਜਾਬ 'ਚ ਕਿਵੇਂ ਜਾਂਦੇ ਆ, ਹਰ ਜਾਂਦੇ ਆ ਬੁਲਾਵੇ ਤੇ, ਜਿੰਨੀ ਵਾਰੀ ਬੁਲਾਉਂਦੇ ਜਾਂਦੇ ਹੈਗੇ ਨੇਗੇ।
ਜੀ। ਜੀ।
ਸੋ ਇਹ ਆਪਣੇ ਕਿਸੇ ਕਾਨੂੰਨੀ ਕੋਰਟਾਂ ਨੂੰ ਇਗਨੋਰ ਕਰਨਾ, ਉਹਨਾਂ ਦੇ ਵੱਲੋਂ ਕਹੀਆਂ ਹੋਈਆਂ ਗੱਲਾਂ ਨੂੰ ਇਗਨੋਰ ਕਰਨਾ, ਉਹਦੇ ਤੇ ਜੇ ਅਸੀਂ ਸਪਸ਼ਟ ਹੈ ਸੱਚੀਆਂ ਤੇ ਜਾ ਕੇ ਆਪਣੇ ਆਪ ਨੂੰ ਸਾਨੂੰ ਕਹਿਣਾ ਚਾਹੀਦਾ ਕਿ ਹਾਂ ਖੜੇ ਹਾਂ ਅਸੀਂ, ਪੁੱਛੋ ਕੀ ਹੈਗਾ। ਤੇ ਇਸ ਕਰਕੇ ਹਰ ਚੀਜ਼ ਨੂੰ ਚੈਲੰਜ ਇਹ ਕਰਕੇ ਕਿ ਮੇਰੇ ਘਰੇ ਲੱਗੀ ਹੈ ਤਾਂ ਜੱਗ ਹੈ, ਤੇ ਜੇ ਕਿਸੇ ਦੇ ਲਾਉਂਦੇ ਹਾਂ ਅਸੀਂ ਤਾਂ ਉਹ ਬਸੰਤਰ ਹੁੰਦੀ ਹੈ।
ਬਿਲਕੁਲ।
ਇਹ ਨਹੀਂ ਸਮਝਣੀ ਚਾਹੀਦੀ। ਇਹ ਗੱਲ ਜਿਹੜੀ ਹੁੰਦੀ ਹੈ, ਹਮੇਸ਼ਾ ਕਹਿੰਦੇ ਆ ਕਿ ਕਈ ਵਾਰੀ ਆਪਦੇ ਤੇ ਪੈ ਜਾਂਦੀ ਹੈ, ਲੇਕਿਨ ਇਸ ਤਰ੍ਹਾਂ ਦੀ ਟੋਟਲ ਸਿਆਸਤ ਜਿਹੜੀ ਹੈਗੀ ਹੈ, ਮੈਂ ਤਾਂ ਹੈਰਾਨ ਹੈਗੀ ਆ ਕਿ ਅੱਗੇ ਲੋਕਾਂ ਦੇ ਵਿੱਚ ਤਾਂ ਹੀ ਅੱਗੇ ਸਨਮਾਨ ਜੋ ਹੁੰਦਾ ਸੀ ਉਹ ਸਨਮਾਨ ਗਿਰਦਾ ਜਾ ਰਿਹਾ ਹੈ ਪੋਲੀਟੀਸ਼ੀਅਨ ਰਾਜਨੀਤੀ ਵਿੱਚੋਂ। ਤੇ ਕੋਈ ਕਹਿ ਰਹੇ ਨੇ, ਅੱਗੇ ਤਾਂ ਇਹ ਹੁੰਦਾ ਕਿ ਜਰਾ ਕੁ ਦੂਸ਼ਣ ਲੱਗਿਆ ਕਿ ਮੈਂ ਪਹਿਲਾਂ ਕਲੀਨ ਹੋ ਕੇ ਆਵਾਂ, ਫਿਰ ਮੈਂ ਸਿਆਸਤ ਚ ਆਊਂ। ਅੱਜ ਕੱਲ੍ਹ ਇਹ ਹੋ ਰਿਹਾ ਕਿ ਅਸੀਂ ਅੰਦਰੋਂ ਬੈਠ ਕੇ ਵੀ ਚਲਾ ਲਾਂਗੇ ਸਰਕਾਰ, ਅਸੀਂ ਇੱਥੋਂ ਬੈਠ ਕੇ ਵੀ ਚਲਾ ਲਾਂਗੇ ਸਰਕਾਰ। ਇਹ ਕਦਰਾਂ ਕੀਮਤਾਂ ਕਿੱਧਰ ਨੂੰ ਗਈਆਂ? ਮੈਂ ਕਿਸੇ ਤੇ ਪਾਰਟਿਕੂਲਰ ਗੱਲ ਨਹੀਂ ਕਰ ਰਹੀ, ਮੈਂ ਇੱਕ ਸਿਸਟਮ ਦੀ ਗੱਲ ਜਿਹੜਾ ਬਦਲਦਾ ਤੁਰਿਆ ਜਾ ਰਿਹਾ ਹੈ।
ਜੀ।
ਔਰ ਇੰਨਾ ਇੰਨਾ ਮਤਲਬ ਇਸ ਤਰ੍ਹਾਂ ਦਾ ਹੋ ਗਿਆ ਜਿਹਦੇ ਤੇ ਮੈਂ ਤਾਂ ਇਹੀ ਕਹਿੰਦੀ ਹਾਂ ਕਿ ਇਸ ਤਰ੍ਹਾਂ ਦੀ ਪੋਲਿਟਿਕਸ ਤੋਂ ਤਾਂ ਬੰਦੇ ਨੂੰ ਹੀ ਨਫ਼ਰਤ ਹੀ ਹੋ ਜਾਂਦੀ ਹੈ, ਦੇਖਣ ਵਾਲਿਆਂ ਨੂੰ ਵੀ ਹੁੰਦੀ ਹੋਣੀ ਹੈ। ਇਹ ਕਿਹੜੇ ਪਾਸੇ ਨੂੰ ਤੁਰ ਪਏ ਤੇ ਕਿੰਨਾ ਕੁ ਲੈਵਲ ਥੱਲੇ ਲਿਆਇਆ ਸੀ ਰਾਜਨੀਤੀ ਦਾ, ਤੇ ਇਹ ਬਹੁਤ ਮੰਦਭਾਗਾ ਹੈ।
ਬਿਲਕੁਲ ਭੱਠਲ ਸਾਹਿਬ, ਇਸ ਦੀ ਗ੍ਰਿਫਤਾਰੀ ਨੂੰ ਲੈ ਕੇ ਵਿਧਾਨ ਲੋਕ ਸਭਾ ਚੋਣਾਂ ਤੇ ਕਿੱਡਾ ਕੁ ਅਸਰ ਪਊਗਾ?
ਤੇ ਚਲੋ ਉਹਦਾ ਲੋਕ ਦੱਸਣਗੇ ਅਸਰ ਪੈਂਦਾ ਹੈ ਨਹੀਂ ਪੈਂਦਾ ਹੈ, ਕਿਉਂਕਿ ਹਰ ਤਰ੍ਹਾਂ ਦੇ ਖਿਆਲ ਹੁੰਦੇ ਆ ਲੋਕਾਂ ਦੇ।
ਹੂੰ ਹੂੰ ਹੂੰ
ਅੱਗੇ ਤਾਂ ਇਹ ਹੁੰਦਾ ਕਿ ਜੇ ਕਿਸੇ ਜਿਵੇਂ ਆਪਣੇ ਆਪ ਛੱਡ ਕੇ ਕੋਈ ਬੰਦਾ ਜੇ ਸੱਦਦਾ ਹੈ, ਸਾਰੇ ਨੋਟਿਸ ਦਾ ਜਵਾਬ ਵੀ ਦਿੰਦਾ ਹੈ, ਏਜੰਸੀਆਂ ਪੁੱਛਦੀਆਂ ਤਾਂ ਉਹਦੇ ਜਵਾਬ ਦਿੰਦੇ ਆ, ਸਭ ਕੁਝ ਦਿੰਦੇ ਆ, ਅਪੀਅਰ ਹੁੰਦੇ ਨੇ।
ਹੂੰ ਹੂੰ
ਤੇ ਜਾਂ ਇਹ ਹੁੰਦਾ ਹੈ ਕਿ ਅਸੀਂ ਪ੍ਰੂਵ ਕਰ ਸਕਦੇ ਹਾਂ ਆਪਦੀਆਂ ਮੀਟਿੰਗਾਂ ਦੇ ਵਿੱਚ ਵੀ ਕਿ ਅਸੀਂ ਕੁਝ ਕੀਤਾ ਨਹੀਂ, ਗੁਨਾਹ ਨਹੀਂ ਕੀਤਾ। ਬੇਗੁਨਾਹ ਆਦਮੀ ਨੂੰ ਕਿਸੇ ਵੀ ਧੱਕੇ ਨਾਲ ਫੜਨ ਵਾਸਤੇ ਫੜਿਆ ਜਾਵੇ ਤਾਂ ਉਹਦੇ ਨਾਲ ਲੋਕਾਂ ਨੂੰ ਸਿੰਪਥੀ ਹੁੰਦੀ ਹੈ।
ਹੂੰ ਹੂੰ
ਲੇਕਿਨ ਜਿੱਥੇ ਅਸੀਂ ਇਹ ਪ੍ਰੂਵ ਹੀ ਨਹੀਂ ਕਰ ਸਕੇ, ਜਾਂ ਇਸੇ ਕੇਸ ਦੀ ਗੱਲ ਨਹੀਂ ਕਰਦੀ, ਮੈਂ ਜਨਰਲ ਗੱਲ ਕਰਦੀ ਹਾਂ, ਤੇ ਉੱਥੇ ਲੋਕਾਂ ਨੂੰ ਸਭ ਨੂੰ ਇਹ ਹੈਗਾ ਕਿ ਇਹ ਤਾਂ ਜਿਹੜੇ ਰਾਜਨੀਤਿਕ ਲੋਕ ਨੇ ਇਹ ਤਾਂ ਕਰਪਸ਼ਨ ਕਰਦੇ ਨੇ, ਕਰਪਟ ਨੇ, ਇਹ ਇੰਪ੍ਰੈਸ਼ਨ ਦਿੱਤਾ ਗਿਆ, ਚਲਿਆ ਗਿਆ।
ਜੀ। ਹੂੰ
ਤੇ ਉਹ ਇਹ ਲੋਕ ਸਮਝਦੇ ਨੇ ਕਿ ਵੀ ਠੀਕ ਹੈ, ਹੁਣ ਰਾਜਨੀਤੀ ਕਰਕੇ ਹੁਣ ਤੱਕ ਇੰਨਾ ਕੁਛ ਬਣਾਇਆ ਜੇ ਉਹਦਾ ਹਿਸਾਬ ਨਹੀਂ ਦਿੱਤਾ, ਤੇ ਅਜੇ ਫੇਰ ਇਹ ਹੁਣ ਗਾਹਾਂ ਕਹਿੰਦੇ ਅਸੀਂ ਚੋਣਾਂ ਹੋਰ ਲੜਨੀਆਂ, ਹੋਰ ਜਿੱਤਣੀਆਂ, ਹੋਰ ਜਾਵਾਂਗੇ, ਜੇਲ੍ਹਾਂ ਚਲਾਵਾਂਗੇ।
ਹੂੰ ਹੂੰ
ਤੇ ਇਹਨੂੰ ਲੋਕ ਕਿਸ ਨਜ਼ਰੀਏ ਨਾਲ ਦੇਖਦੇ ਆ, ਇਹ ਲੋਕ ਹੀ ਦੱਸਣਗੇ। ਕਿਉਂਕਿ ਦੇਖੋ ਅੱਗੇ ਲੋਕਾਂ ਨੂੰ ਗੁੱਸਾ ਸੀ ਕਾਂਗਰਸ ਤੇ ਤੇ ਅਕਾਲੀ ਦਲ ਤੇ,
ਹੂੰ ਬਿਲਕੁਲ ਜੀ।
ਇਸ ਲਈ ਉਹਨਾਂ ਨੇ ਦੋਨਾਂ ਨੂੰ ਹਰਾਇਆ ਸੀ।
ਹੂੰ
ਤੇ ਇੱਥੇ ਉਹਨਾਂ ਨੂੰ ਆਇਆ ਇੱਕ ਚਾਨਣੀ ਲੱਗੀ ਸੀ, ਰੋਸ਼ਨੀ, ਕਿ ਸ਼ਾਇਦ ਆ ਸਿੱਧੇ ਸਾਦੇ ਜਿਵੇਂ ਕਹਿੰਦੇ ਆ ਜੋ ਪ੍ਰਚਾਰਿਆ ਗਿਆ ਸੀਗਾ, ਸਿੱਧੇ ਸਾਦੇ ਪਿੰਡਾਂ ਦੇ ਲੋਕ ਬਿਲਕੁਲ ਦੇਖਿਆ ਵਾ ਸਾਰਾ, ਇਹ ਇਹਨਾਂ ਚੀਜ਼ਾਂ ਦਾ ਸ਼ਿਕਾਰ ਹੋਏ ਵੇ, ਇਹ ਸਾਫ਼ ਪੋਲਿਟਿਕਸ ਲਿਆਉਣਗੇ, ਸਾਦੀ ਪੋਲਿਟਿਕਸ ਲਿਆਉਣਗੇ, ਲੋਕਾਂ ਦੇ ਹਿੱਤ ਦੀ ਗੱਲ ਕਰਨਗੇ। ਲੇਕਿਨ ਉਸ ਨੇ ਐਸਾ ਦਿਲ ਤੋੜਿਆ ਲੋਕਾਂ ਦਾ ਕਿ ਇਹਨਾਂ ਨੇ ਮੇਰੇ ਖਿਆਲ 2.5 ਸਾਲਾਂ ਦੇ ਵਿੱਚ ਹੀ ਅੱਜ ਹਾਏ ਕਲਾਪ ਹੋਣ ਲੱਗ ਗਿਆ ਉਹਨਾਂ ਜਿੰਨਾ ਚੌਥੇ ਸਾਲ 'ਚ ਕਿਸੇ ਪਾਰਟੀ ਦੀ ਸਰਕਾਰ ਦਾ ਹੁੰਦਾ ਹੈ।
ਹੂੰ
ਸੋ ਇਸ ਕਰਕੇ ਸਿੰਪਥੀ ਜਾਂ ਗੱਲ ਹੋਣੀ ਇਹ ਹੁਣ ਮੈਂ ਨਹੀਂ ਸਮਝਦੀ।
ਬਿਲਕੁਲ। ਹੂੰ
ਦੇਖੋ ਜਿਹੜੇ ਇਹਨਾਂ ਦੇ ਹਮਦਰਦ ਨੇ, ਇਹਨਾਂ ਦੇ ਨਾਲ ਦੇ ਹੈ, ਆਟੋਮੈਟਿਕਲੀ ਜਿਹੜੀ ਜਨਤਾ ਅੱਗੇ ਇਸ ਤਰ੍ਹਾਂ ਫੈਸਲਾ ਕਰਦੀ ਦੇਖ ਕੇ ਹਾਲਾਤਾਂ ਨੂੰ ਤੇ ਕਿਸੇ ਦੇ ਡਿਸੀਜਨਾਂ ਨੂੰ ਵੀ ਚੰਗਾ ਹੋਇਆ ਕਿ ਮਾੜਾ ਹੋਇਆ।
ਹੂੰ ਹੂੰ ਹੂੰ
ਹੁਣ ਹਰ ਜਿਹੜੀ ਓਪੀਨੀਅਨ ਹੈ ਆਪੋ ਆਪਣੀਆਂ ਪਾਰਟੀਆਂ ਦੇ ਰੁਖ ਦੇ ਮੁਤਾਬਕ ਹੁੰਦੀ ਹੈ। ਜਿਹੜੇ ਇਹਨਾਂ ਦੇ ਆਪਣੇ ਉਹ ਕਹਿਣਗੇ ਬਹੁਤ ਮਾੜਾ ਹੋਇਆ, ਉਹ ਇਸ ਨੂੰ ਉਸ ਪਾਸੇ ਚੱਲਣਗੇ, ਜਿਹੜੇ ਇਹਨਾਂ ਦੇ ਵਿਰੋਧੀ ਨੇ ਉਹ ਕਹਿਣਗੇ ਚੰਗਾ ਹੋਇਆ।
ਹੂੰ
ਲੇਕਿਨ ਅਸਲੀ ਫੈਸਲਾ ਜਨਤਾ ਕਰੂਗੀ, ਜਿਵੇਂ ਪਿਛਲੀ ਵਾਰ ਕੀਤਾ ਸੀ।
ਬਿਲਕੁਲ ਬਿਲਕੁਲ। ਭੱਠਲ ਸਾਹਿਬ, ਜਿਹੜੀ ਜਿਸ ਦੇ ਸ਼ਰਾਬ ਘੁਟਾਲੇ ਦੇ ਵਿੱਚ ਇਸ ਦੀ ਗ੍ਰਿਫਤਾਰੀ ਹੋਈ ਆ, ਕਹਿੰਦੇ ਉਹਦੀਆਂ ਤਾਰਾਂ ਤਾਂ ਪੰਜਾਬ ਦੇ ਨਾਲ ਵੀ ਜੁੜੀਆਂ ਹੋਈਆਂ ਨੇ, ਕਦੇ ਈਡੀ ਦੀਆਂ ਗੱਡੀਆਂ ਪੰਜਾਬ ਵੱਲ ਤਾਂ ਨਹੀਂ ਰੁੱਖ ਕਰ ਲੈਣਗੀਆਂ?
ਦੇਖੋ, ਮੈਂ ਇਹ ਕਹਿੰਦਾ ਕੀ ਹੁੰਦਾ ਕੱਲ ਨੂੰ ਵੀ ਮੈਂ ਨਹੀਂ ਕੁਝ ਕਹਿ ਸਕਦੀ, ਕਿਉਂਕਿ ਮੈਂ ਬਹੁਤ ਜ਼ਿਆਦਾ ਇਨਵੋਲਵ ਨਹੀਂ ਰੱਖਿਆ ਆਪਣੇ ਆਪ ਨੂੰ ਰਾਜਨੀਤੀ ਨਾਲ। ਤੇ ਇਸ ਕਰਕੇ ਜਿੱਥੇ ਕਿਤੇ ਕੋਈ ਵੀ ਕੁਝ ਵੀ ਹੁੰਦਾ ਹੈਗਾ, ਇਹ ਠੀਕ ਹੈਗਾ ਕਿ ਜਿਹੜਾ ਆਪਣਾ ਇਹ ਇਨਸੀਡੈਂਟ ਜਾਂ ਕੇਸ ਹੈ ਘੁਟਾਲੇ ਦਾ ਫੜਿਆ ਗਿਆ, ਉਹ ਵੀ ਇਹੀ ਸ਼ਰਾਬ ਦੇ ਉੱਤੇ ਹੀ ਹੈ, ਤੇ ਜਿਹੜੇ ਮਰੇ ਹੈ ਤੇ ਇਹ ਵੀ ਸ਼ਰਾਬ ਉੱਤੇ ਹੈ। ਇਹ ਹੁਣ ਕਿਸ ਪਾਸੇ ਨੂੰ ਜਾਂਦਾ ਤਾਂ ਜਿਹੜੀਆਂ ਇਨਕੁਆਇਰ ਕਰ ਰਹੀਆਂ ਏਜੰਸੀਆਂ ਉਹੀ ਦੇਖਣਗੀਆਂ ਨਾ। ਆਪਾਂ ਹੁਣ ਅੰਦਾਜ਼ਾ ਲਾਈਏ ਤਾਂ ਇਹ ਤਾਂ ਕੰਮ ਜੋਤਸ਼ੀਆਂ ਦਾ ਹੁੰਦਾ ਹੈ, ਆਪਾਂ ਇਸ ਤਰ੍ਹਾਂ ਦੇ ਅੰਦਾਜ਼ੇ ਨਹੀਂ ਲਾਏ ਜਾ ਸਕਦੇ।
ਬਿਲਕੁਲ। ਲਾਸਟ
ਬਹੁਤ ਮਾੜਾ ਹੋਇਆ ਜੋ ਵਿਚਾਰੇ ਮਰੇ ਹੈ, ਬਹੁਤ ਹੀ ਮੈਨੂੰ ਉਹਨਾਂ ਦੇ ਪਰਿਵਾਰਾਂ ਨਾਲ ਵੀ ਬਹੁਤ ਹਮਦਰਦੀ ਹੈ। ਤੇ ਦੂਜੇ ਪਾਸੇ ਰਿਕੁਐਸਟ ਵੀ ਇਹੀ ਹੈ ਕਿ ਸਾਡੀ ਜਿਹੜੀ ਨੌਜਵਾਨੀ ਹੈ ਕਿੱਧਰ ਤੁਰ ਪਈ, ਅਸੀਂ ਤਾਂ ਮੈਂ ਤਾਂ ਮਾਂ ਦੇ ਰੂਪ 'ਚ ਦੇਖਦੀ ਹਾਂ ਕਿ ਕਿਵੇਂ ਨੌਜਵਾਨ ਬੱਚੇ ਸਾਡੇ ਇਸ ਤਰ੍ਹਾਂ ਇਹ ਨਸ਼ਿਆਂ 'ਚ ਪਏ ਨੇ। ਰੱਬ ਮਿਹਰ ਕਰੇ ਸਾਡੇ ਤੇ ਇਸ ਧਰਤੀ ਤੇ ਕਿ ਸਾਰੇ ਬੱਚੇ ਚੰਗੇ ਚੰਗੇ ਪਾਸੇ ਹੋਣ, ਹੈਲਦੀ ਹੋਣ, ਨਸ਼ਿਆਂ ਤੋਂ ਦੂਰ ਜਾਣ, ਚੰਗੇ ਕੰਮ ਕਰਨ। ਇਖਲਾਕ ਵੀ ਜਿਹੜਾ ਉਹ ਵੀ ਡਿੱਗਦਾ ਜਾ ਰਿਹਾ ਹੈ, ਉਹਦੀ ਇਖਲਾਕ ਦੀ ਮਿਆਰ ਹੈ ਜਿਹੜਾ ਉਹਨੂੰ ਵੀ ਥੋੜਾ ਸੰਭਾਲ ਕੇ, ਪੰਜਾਬੀ ਵਿਰਸਾ ਬਹੁਤ ਉੱਚਾ ਸੁੱਚਾ ਵਿਰਸਾ ਹੈ, ਇੱਥੇ ਆਉਣ, ਮੈਂ ਤਾਂ ਇਹੀ ਕਹਿ ਸਕਦੀ।
ਬਿਲਕੁਲ। ਲਾਸਟ ਸਵਾਲ ਆ ਭੱਠਲ ਸਾਹਿਬ, ਤੁਸੀਂ ਵੀ ਪੰਜਾਬ ਦੇ ਮੁੱਖ ਮੰਤਰੀ ਰਹੇ ਹੋ, ਪਰ ਅੱਜ ਤੱਕ ਕਿਸੇ ਮੌਜੂਦਾ ਮੁੱਖ ਮੰਤਰੀ ਦੀ ਇਸ ਤਰ੍ਹਾਂ ਗ੍ਰਿਫਤਾਰੀ ਹੋਈ ਆ?
ਮੈਂ ਇਹੀ ਕਹਿ ਨਾ ਕਿ ਹੋਇਆ ਨਹੀਂ, ਕੇਸ ਤਾਂ ਚੱਲਦੇ ਬਹੁਤ ਰਹੇ ਨੇ, ਉਹ ਵੀ ਕੈਪਟਨ ਸਾਹਿਬ ਵੇਲੇ ਸ਼ੁਰੂ ਹੋਏ ਸੀ। ਅੱਗੇ ਕੋਈ ਇਹ ਨਹੀਂ ਕਹਿ ਸਕਦਾ ਸੀ ਕਿ ਸੀਐਮ, ਕਿਉਂਕਿ ਸੀਐਮ ਦੇ ਉੱਤੇ ਨਾ ਇਹ ਨਿਗਰਾਹ ਹੁੰਦੇ ਸੀ ਤੇ ਨਾ ਉਹ ਨਿਗਰਾਹ ਕਰਦੇ ਸੀ, ਕਰਮ ਕਰਦੇ ਸੀ, ਤੇ ਨਾ ਕੋਈ ਰਾਜਨੀਤੀ ਉਦੋਂ ਕੋਈ ਬਦਲਾ ਲਊ ਰਾਜਨੀਤੀ ਨਹੀਂ ਸੀ। ਇਹ ਬਦਲਾ ਲਊ ਰਾਜਨੀਤੀ ਜਿਹੜੀ ਹੋਈ ਹੈ ਜਾਂ ਇਸ ਤਰ੍ਹਾਂ ਦੀਆਂ ਗੱਲਾਂ ਦੇ ਦੂਸ਼ਣ ਲੱਗਣ ਲੱਗੇ ਨੇ ਜਾਂ ਸੀਐਮਾਂ ਦੀਆਂ ਪੱਗਾਂ, ਇਹ ਨਹੀਂ ਕੁਝ ਹੁੰਦਾ ਕਿ ਜਿਹੜੀ ਆਪਾਂ ਪੱਗ ਬੰਨ੍ਹਦੇ ਉਹੀ ਪੱਗ ਹੁੰਦੀ ਹੈ। ਪੱਗ ਹੁੰਦੀ ਹੈ ਕਿ ਸਿਰ ਦਾ ਤਾਜ ਕੋਈ ਵੀ ਹੋਵੇ, ਪੱਗ ਹੈ, ਟੋਪੀ ਹੈ, ਕੁਛ ਹੈ। ਤੇ ਸੀਐਮ ਹੋਣਾ ਇੱਕ ਸਟੇਟ ਦਾ ਹੈੱਡ ਹੋਣਾ, ਉਸ ਸਟੇਟ ਨੂੰ, ਜਾਂ ਪੀਐਮ ਹੋਣਾ, ਸੀਐਮ ਹੋਣਾ, ਇੱਕ ਹੈੱਡ ਹੁੰਦਾ, ਉਹ ਦੇਸ਼ ਦਾ ਹੈੱਡ ਕਿਵੇਂ ਚਲਾਉਂਦਾ ਦੇਸ਼ ਨੂੰ, ਸਟੇਟ ਦਾ ਹੈੱਡ ਕਿਵੇਂ ਚਲਾਉਂਦਾ ਸਟੇਟ ਨੂੰ। ਉਹ ਸਟੇਟ ਦਾ ਹੈੱਡ ਜਿਹਦੇ ਸਾਰੀ ਜਨਤਾ ਉਹਦੇ ਆਪਦੇ ਵਾਰਸ ਬਣ ਕੇ ਬੈਠੀ ਹੁੰਦੀ ਹੈ, ਤੇ ਜੇ ਉਹੀ ਇਸ ਤਰ੍ਹਾਂ ਦੇ ਪਾਸੇ ਆ ਘੁਚਾਲਿਆਂ 'ਚ ਫਸਿਆ ਜਾਂਦਾ ਤਾਂ ਫਿਰ ਕੌਣ, ਜਿਵੇਂ ਮੈਂ ਕਿਹਾ ਕਿ ਬਾੜ ਖੇਤ ਨੂੰ ਖਾਣ ਲੱਗ ਜੇ ਤਾਂ ਫਿਰ ਰਾਖੀ ਕੌਣ ਕਰੂਗਾ? ਇਸ ਕਰਕੇ ਜਿਹੜੀ ਹੈਗੀ ਇਹ ਬਹੁਤ ਹੀ ਮੰਦਭਾਗੀ ਹੈ, ਲੇਕਿਨ ਇਹ ਜ਼ਿਆਦਾ ਸ਼ੁਰੂ ਹੋਈ ਹੈ ਕੈਪਟਨ ਸਾਹਿਬ ਦੇ ਸਮੇਂ 'ਚ।
ਬਿਲਕੁਲ।
ਉਦੋਂ ਪਹਿਲਾਂ ਜੇ ਕਿਸੇ ਥਾਂ ਤੇ ਕੋਈ ਡਿਫਰੈਂਸਸ ਹੁੰਦੇ ਸੀ ਪੋਲੀਟੀਕਲ, ਇੱਕ ਲਹਿਜੇ ਦੇ ਤਹਿਤ, ਇੱਕ ਹੋਰ ਦੇ ਤਹਿਤ, ਮੈਨੂੰ ਅੱਜ ਤੱਕ ਯਾਦ ਹੈ ਗਿਆਨੀ ਜੀ ਦੀਆਂ ਕਈ ਗੱਲਾਂ, ਜੈਲ ਸਿੰਘ ਜਦੋਂ ਹੁੰਦੇ ਸੀਗੇ, ਉਹ ਪਰਿਵਾਰਾਂ ਨੂੰ ਤੰਗ ਨਹੀਂ ਸੀ ਕਰਦੇ। ਉਹ ਅੱਜ ਮੈਂ ਟੌਹੜਾ ਸਾਹਿਬ ਨਾਲ ਖਾਸ ਤੌਰ ਤੇ ਰਹਿੰਦਾ ਸੀ, ਉਹਨਾਂ ਦਾ 36 ਦਾ ਅੰਕੜਾ, ਤੇ ਉਹੀ ਰਾਜਨੀਤੀ, ਸਿਰਫ ਰਾਜਨੀਤੀ ਤੱਕ ਦਾ ਸੀ। ਉਹਦੀ ਕਹਿੰਦੇ ਟੌਹੜਾ ਸਾਹਿਬ ਦੇ ਘਰੇ ਜੇ ਪਿੰਡ ਲੱਗਦੇ ਆ, ਪਿੰਡ ਕਿਹਦਾ ਹੈ? ਟੌਹੜਾ ਜੀ। ਚਲੋ ਇਹ ਘਰੇ ਚਾਹ ਪੀ ਆਈਏ। ਘਰੇ ਜਾ ਕੇ ਉਹਨਾਂ ਦੀ ਬੇਟੀ ਦੇ ਘਰੇ ਚਾਹ ਪੀਂਦੇ, ਨਾਲ ਹੀ ਇਹ ਕਹਿੰਦੇ ਬੇਟਾ ਕੋਈ ਕੰਮ ਹੋਵੇ ਦੱਸੀ, ਤੇਰਾ ਬਾਪੂ ਦਾ ਕਮਲਾ ਹੈ, ਉਧਰ ਤੁਰਿਆ ਫਿਰਦਾ, ਤੂੰ ਮੈਨੂੰ ਦੱਸੀ ਕੋਈ ਕੰਮ ਹੈ। ਇਹ ਪਰਿਵਾਰਾਂ ਦੇ ਵਿੱਚ ਇੱਜ਼ਤ ਵੀ ਹੁੰਦੀ ਸੀਗੀ, ਪਰਿਵਾਰਾਂ ਦੀ ਇੱਜ਼ਤ ਵੀ ਕਰਦੇ ਸੀ, ਟੱਬਰਾਂ ਨੂੰ ਰੋਲਦੇ ਨਹੀਂ ਸੀ, ਪੱਗਾਂ ਨੂੰ ਰੋਲਦੇ ਨਹੀਂ ਸੀ। ਅੱਜ ਅਸੀਂ ਆਪਦੀਆਂ ਨਿੱਜੀ ਤਾਂ ਰੋਲਦੇ ਹੀ ਹਾਂ, ਤੇ ਲੇਕਿਨ ਆਪਣੀ ਜਿਹੜੀ ਸਿਆਸੀ ਹੈਗੀਆਂ ਉਹਨਾਂ ਨੂੰ ਵੀ ਉੱਚੀਆਂ ਪਦਵੀਆਂ ਉਹਨਾਂ ਨੂੰ ਵੀ ਰੋਲ ਰਹੇ ਆ। ਤੇ ਇਹ ਬਹੁਤ ਹੀ ਮਾੜੀ ਗੱਲ ਆ ਗਈ। ਅੱਜ ਹਾਕਾ ਮਾਰੋ ਕੋਈ ਸੀਐਮ ਜੇਲ੍ਹ 'ਚ ਬੈਠਾ, ਹਾਕਾ ਮਾਰੋ ਕੋਈ ਵਜ਼ੀਰ ਅੰਦਰੋਂ ਨਿਕਲਿਆ ਜੇਲ੍ਹ ਦਿਓ। ਇਹ ਜਿਹੜਾ ਹੈਗਾ ਨਾ, ਇਹਦੇ ਨਾਲ ਇੱਕ ਨਫ਼ਰਤ ਪੈਦਾ ਹੋ ਗਈ ਆਮ ਲੋਕਾਂ ਦੇ ਵਿੱਚ ਕਿ ਇਹ ਸਾਰੇ ਚੋਰ ਨੇ ਤੇ ਇਹ ਚੋਰ ਕਦੇ ਅੰਦਰ ਵਗ ਜਾਂਦੇ ਆ, ਕਦੇ ਬਾਹਰ। ਦੇਖੋ ਅੱਗੇ ਆਮ ਤੌਰ ਤੇ ਆਪਾਂ ਹੀ ਦੇਖਦੇ ਵੀ ਜੇਬ ਕਤਰੇ ਚੋਰ ਇਹੀ ਅੰਦਰ ਜਾਂਦੇ ਹੁੰਦੇ ਤੇ ਬਾਹਰ ਆਉਂਦੇ ਹੁੰਦੇ ਤੇ ਹੁਣ ਇਹ ਦੇਖੋ ਕਿੰਨਾ ਰਾਜਨੀਤੀ ਵਾਲਿਆਂ ਨੂੰ ਵੀ ਕੋਈ, ਚਾਹੇ ਮੈਂ ਨਹੀਂ ਕਹਿੰਦੀ ਸਾਰੇ ਗੁਨਾਹਗਾਰ ਨੇ, ਸਾਰੇ ਮਾੜੇ ਨੇ, ਤੇ ਲੇਕਿਨ ਇਹ ਸਿਸਟਮ ਮਾੜਾ ਹੈਗਾ।
ਇਹੀ ਅੰਦਰ ਜਾਂਦੇ ਸੀ, ਬਿਲਕੁਲ। ਸਿਸਟਮ ਮਾੜਾ, ਬਿਲਕੁਲ। ਬਿਲਕੁਲ। ਇੱਕ ਸਵਾਲ ਤੁਹਾਨੂੰ ਹੋਰ ਕਰ ਲੈਂਦੇ ਹਾਂ ਜੀ, ਜਿਸ ਤਰ੍ਹਾਂ ਤੁਸੀਂ ਕਿਹਾ ਵੀ ਕੈਪਟਨ ਅਮਰਿੰਦਰ ਸਿੰਘ ਦੇ ਸਮੇਂ ਸ਼ੁਰੂ ਹੋਈ, ਕਿਤੇ ਕੈਪਟਨ ਅਮਰਿੰਦਰ ਸਿੰਘ ਨੇ ਤਾਂ ਨਹੀਂ ਮੋਦੀ ਨੂੰ ਸਲਾਹ ਦੇ ਦਿੱਤੀ ਹੈ ਜੀ?
ਨਹੀਂ, ਕੈਪਟਨ ਅਮਰਿੰਦਰ ਸਿੰਘ ਤਾਂ ਹੁਣ ਅੱਜ ਆਪਾਂ ਨੂੰ ਸਾਰਿਆਂ ਨੂੰ ਪਤਾ ਹੈ ਵੀ ਉਹਦੇ ਬੀਜੇਪੀ ਚ ਕਿਉਂ ਬੈਠੇ ਹੈ, ਕਿਵੇਂ ਬੈਠੇ ਹੈ, ਕਾਹਤੋਂ ਬਚੇ ਪਏ ਨੇ। ਤੇ ਇਹਨਾਂ ਤੋਂ ਕੋਈ ਖੈਰ ਚੰਗੀਆਂ ਸਲਾਹਾਂ ਦੀ ਆਦਤ ਤਾਂ ਆਸ ਤਾਂ ਹੈ ਨਹੀਂ ਬਹੁਤੀ। ਮੈਂ ਤਾਂ ਸਮਝਦੀ ਹਾਂ ਚਾਹੇ ਕੈਪਟਨ ਅਮਰਿੰਦਰ ਸਿੰਘ ਹੈ, ਚਾਹੇ ਆ ਢੀਂਡਸਾ ਜੀ ਹੈ, ਇਹ ਵੀ ਸਾਰੇ ਮੋਦੀ ਦੇ ਨੇੜਲੇ ਹਮਦਰਦ ਬਣੇ ਪਏ ਹੈ। ਇਹ ਸਾਰਿਆਂ ਨੂੰ ਕਿਉਂ ਨਹੀਂ ਆਉਣ ਸਲਾਹਾਂ, ਜਿਹੜੀਆਂ ਚੰਗੀਆਂ ਸਲਾਹਾਂ ਤਾਂ ਇਹਨਾਂ ਤੋਂ ਕਦੇ ਆਸ ਹੀ ਹੈ ਨਹੀਂ ਦੇਣਗੇ। ਤੇ ਮੈਂ ਕੱਲ ਦੇਖ ਰਹੀ ਸੀ ਕੈਪਟਨ ਸਾਹਿਬ ਵੀ ਉੱਥੇ ਬੈਠੇ ਆ 24 ਘੰਟੇ, ਰਾਜੀਨਾਮਾ ਕਰੋ, ਰਾਜੀਨਾਮਾ ਕਰੋ, ਇਕੱਠੇ ਹੋ ਜਾਓ।
ਜੀ
ਕਾਰਨ ਪਿੱਛੇ ਮਕਸਦ ਕੀ ਨਜ਼ਰ ਆਉਂਦਾ ਹੈ ਕਿ ਉਹਨਾਂ ਦੀ ਪਤਨੀ ਖੜੀ ਹੋਈ ਹੈ ਮਹਾਰਾਣੀ ਪ੍ਰਨੀਤ ਕੌਰ, ਜੇ ਇਕੱਠਾ ਹੁੰਦਾ ਅਕਾਲੀ ਦਲ ਬੀਜੇਪੀ ਨਾਲ ਜਿੱਤ ਜਾਂਦੀ ਹੈ।
ਜੀ
ਅਸੀਂ ਨਿੱਜੀ ਫਾਇਦੇ ਤੱਕ ਸੋਚ ਰੱਖਦੇ ਹਾਂ ਆਪਣੀ।
ਬਿਲਕੁਲ।
ਇੱਕ ਲੀਡਰ ਦੀ ਸੋਚ ਹੁੰਦੀ ਹੈ ਆਵਾਮ ਤੱਕ, ਆਵਾਮ ਤੋਂ ਉੱਠ ਕੇ ਹੁਣ ਪਰਿਵਾਰ ਤੱਕ ਦੀ ਸੋਚ ਆ ਗਈ ਹੈ, ਤੇ ਹਾਂ, ਇਵੇਂ ਜਿਵੇਂ ਜਿਹੜਾ ਹੁਣ ਸੁਖਦੇਵ ਸਿੰਘ ਢੀਂਡਸਾ ਜੀ ਪਹਿਲਾਂ ਵੀ ਜਾ ਕੇ ਆਏ ਨੇ, ਅਮਿਤ ਸ਼ਾਹ ਨੂੰ ਮਿਲ ਕੇ ਆਏ ਨੇ, ਹੁਣ ਵੀ ਕੋਸ਼ਿਸ਼ ਇਹ ਕਰ ਰਹੇ ਆ ਇਕੱਠੇ ਹੋਵੋ।
ਬਿਲਕੁਲ ਜੀ। ਪਰਿਵਾਰ ਤੱਕ ਸੋਚ ਆ ਗਈ।
ਤੇ ਨਾਲ ਜਿਹੜੀ ਕੱਲ ਮੈਨੂੰ ਹੈਰਾਨੀ ਆਈ ਵੀ ਤੁਸੀਂ ਆਪਣਾ ਜਿੱਥੇ ਰੱਬ ਦੇ ਘਰੇ ਜਾਂਦੇ ਹੋ, ਉੱਥੇ ਜਾ ਕੇ ਤਾਂ ਸੱਚ ਬੋਲ ਪਿਆ ਕਰੋ। ਉੱਥੇ ਮੱਥਾ ਟੇਕਣ ਗਏ ਸੀਗੇ ਦਰਬਾਰ ਸਾਹਿਬ ਤੇ ਉੱਥੇ ਵੀ ਇਹੀ ਕਹਿ ਰਹੇ ਸੀ, ਇਹਨਾਂ ਦਾ ਬੇਟਾ ਵੀ ਇੱਕ ਥਾਂ ਤੇ ਕਹਿ ਰਿਹਾ ਸੀਗਾ ਅਸੀਂ ਤਾਂ ਪੰਜਾਬ ਦੇ ਭਲੇ ਲਈ।
ਜੀ,
ਇਹਨਾਂ ਨੂੰ ਪੁੱਛੋ ਵੀ ਤੁਹਾਡੇ ਆਪਣੇ ਵੱਡੇ ਢੀਂਡਸਾ ਸਾਹਿਬ ਦਾ 50 ਸਾਲ ਤਾਂ ਹੋ ਗਏ ਬੀਜੇਪੀ ਦੇ ਨਾਲ ਇਹਨਾਂ ਦਾ ਅਕਾਲੀ ਦਲ ਤਾਂ ਚੱਲਦਾ ਰਿਹਾ ਹੈ।
ਜੀ।
ਸੂਬੇ 'ਚ ਵੀ ਤੁਸੀਂ ਪਾਵਰ 'ਚ ਰਹੇ, ਸਾਰੀ ਪਾਵਰ ਤੁਹਾਨੂੰ ਪ੍ਰਕਾਸ਼ ਸਿੰਘ ਬਾਦਲ ਤੋਂ ਲੈ ਕੇ ਤੁਹਾਡੇ ਕੋਲੇ ਹੁੰਦੀ ਸੀਗੀ, ਤੇ ਸੈਂਟਰ 'ਚ ਵੀ ਤੁਸੀਂ ਬੈਠੇ ਰਹੇ ਹੋ, ਕਈ ਵਾਰੀ ਐਮਪੀ ਹਰਾ, ਲੋਕਾਂ ਨੇ ਹਰਾਤਾ ਤੁਹਾਨੂੰ, ਇਹਨਾਂ ਨੇ ਐਮਪੀ ਬਣਾਤਾ, ਤੁਸੀਂ ਸੈਂਟਰ 'ਚ ਬੈਠੇ ਰਹੇ ਹੋ।
ਜੀ।
ਇਹ ਤੁਸੀਂ ਪੰਜਾਬ ਦੇ ਮੁੱਦੇ ਜੇ ਪੰਜਾਬ ਦੇ ਲਈ ਤੁਸੀਂ ਕਿ ਨਹੀਂ ਗਏ ਹੋ ਤਾਂ ਪੰਜਾਬ ਲਈ ਸਾਨੂੰ ਦੱਸ ਤਾਂ ਦਿਓ ਵੀ ਕੀ ਇੱਕੋ ਹੀ ਚੀਜ਼, ਕੋਈ ਇੱਕ ਚੀਜ਼ ਕਰਾਈ ਹੋਵੇ ਜਿਹੜੀ ਅਸੀਂ ਆਪਣੇ ਮੋਦੀ ਸਾਹਿਬ ਤੋਂ ਬੈਠ ਕੇ।
ਬਿਲਕੁਲ।
ਹਾਂ, ਇਹ ਚੀਜ਼ ਹੈ ਕਿ ਮੋਦੀ ਸਾਹਿਬ ਤੋਂ ਇੱਕ ਅਵਾਰਡ ਤਾਂ ਜ਼ਰੂਰ ਲੈ ਲਿਆ ਸੀਗਾ ਢੀਂਡਸਾ ਜੀ ਨੇ। ਮੈਨੂੰ ਨਹੀਂ ਪਤਾ, ਮੈਂ ਹਰੇਕ ਵਾਰ ਸਵਾਲ ਕਰਦੀ ਹੁੰਦੀ ਹਾਂ ਵੀ ਜਿਹੜਾ ਇਹ ਪਦਮ ਸ਼੍ਰੀ ਮਿਲਿਆ ਹੈ ਇਹ ਕਿਹੜੇ ਬਾਰਡਰ ਤੇ ਲੜੇ ਸੀਗੇ, ਜਿੱਤ ਪ੍ਰਾਪਤ ਕੀਤੀ ਹੈ, ਕਾਹਦਾ ਦਿੱਤਾ ਇਹਨਾਂ ਨੂੰ?
ਜੀ,
ਸੋ ਹੋਰ ਪੋਲੀਟੀਸ਼ੀਅਨ ਤਾਂ ਇਸ ਤੋਂ ਬਹੁਤ ਜ਼ਿਆਦਾ ਅੱਛੇ ਹੋਰ ਬਹੁਤ ਹੋਣਗੇ।
ਬਿਲਕੁਲ।
ਤੇ ਇਸ ਕਰਕੇ ਜਦੋਂ ਐਡਾ ਵੱਡਾ ਅੰਦੋਲਨ ਹੋਇਆ ਕਿਸਾਨਾਂ ਦਾ, ਕੀ ਰੋਲ ਅਦਾ ਕੀਤਾ, ਚਾਹੇ ਕੈਪਟਨ ਹੋਵੇ ਜਾਂ ਇਹ ਆਪਣੇ ਢੀਂਡਸਾ ਜੀ ਹੋਣ ਨਾਲ ਹੀ ਸੀ। ਔਰ ਫਿਰ ਉਸ ਤੋਂ ਬਾਅਦ ਵੀ ਆਪਣਾ ਹੋਰ ਤਾਂ ਹੋਰ ਪਦਮ ਸ਼੍ਰੀ ਅਸੀਂ ਕਿਹਾ ਕਿ ਬੜੇ ਲੋਕਾਂ ਨੇ ਵਾਪਸ ਕੀਤੇ, ਇਹਨਾਂ ਨੇ ਤਾਂ ਉਹ ਨਹੀਂ ਵਾਪਸ ਕੀਤਾ। ਇਹ ਤਾਂ ਜੇ ਕਿਸੇ ਥਾਂ ਤੇ ਡਿੱਗੀ ਵੀ ਨਾ ਇਹਨਾਂ ਨੂੰ ਚੁੰਡੀ ਕੋਈ ਮਿਲ ਜਾਵੇ, ਉਹ ਵੀ ਚੱਕ ਕੇ ਆਪਣੀ ਵਿਆਹ ਹੈਗੀ ਆ ਉਹਦੀ ਜੇਬ 'ਚ ਪਾਉਂਦੇ ਨੇ। ਅਸੀਂ ਬਾਰ-ਬਾਰ ਕਿਹਾ ਤੇ ਮੈਨੂੰ ਹਾਸੋਹੀਣੀ ਗੱਲ ਲੱਗੀ। ਉਸ ਤੋਂ ਬਾਅਦ ਕਹਿੰਦੇ ਜੇ ਮੈਨੂੰ ਕਿਸਾਨ ਕਹਿਣਗੇ ਤਾਂ ਮੈਂ ਪਦਮ ਸ਼੍ਰੀ ਵਾਪਸ ਕਰ ਦੂੰ। ਇਹਦਾ ਮਤਲਬ ਤੁਹਾਡੇ ਅੰਦਰ ਕੋਈ ਮਾੜੀ ਮੋਟੀ ਹਮਦਰਦੀ ਨਹੀਂ।
ਨਹੀਂ ਜੀ, ਬਿਲਕੁਲ।
ਤੇ ਤੁਸੀਂ ਜੇ ਕਹਿਣ, ਮੈਂ ਕਿਹਾ ਇਹਨਾਂ ਨੂੰ ਪੁੱਛਣ ਵਾਲਾ ਹੋਵੇ ਵੀ ਇਹਨਾਂ ਦੇ ਕਹਿਣੇ ਤੇ ਲੈ ਕੇ ਆਏ ਸੀ, ਜੇ ਵਾਪਸ ਇਹਨਾਂ ਦੇ ਕਹਿਣੇ ਤੇ ਕਰਨਾ ਹੈ ਤਾਂ ਜਦੋਂ ਲੈਣ ਗਏ ਸੀ ਉਦੋਂ ਪੁੱਛ ਕੇ ਗਏ ਸੀ ਕਿਸਾਨਾਂ ਨੂੰ ਮੈਂ ਲੈ ਲਾਂ ਕਿ ਨਾ ਲੈ ਲਾਂ? ਸਾਡੇ ਕਿਸਾਨਾਂ ਨੂੰ ਛੱਲੀਆਂ ਵਾਂਗੂ ਕੁੱਟਤਾ, ਸਾਡੇ ਨੌਜਵਾਨ ਬੱਚੇ ਇਕੱਲੇ ਇਕੱਲੇ ਪਰਿਵਾਰਾਂ ਦੇ ਕਿੰਨੇ ਬੰਦੇ ਮਰੇ ਸਾਡੇ ਉਸ ਵਕਤ ਮਰੇ, ਦਰੜੇ ਗਏ ਗੱਡੀਆਂ ਦੇ ਥੱਲੇ, ਲਖੀਮਪੁਰ ਵਗੈਰਾ ਚ, ਇੱਥੇ ਪੰਜਾਬ 'ਚ ਹੋਇਆ, ਹੁਣ ਵੀ ਸਾਡਾ ਨੌਜਵਾਨ ਬੱਚਾ ਮਰਿਆ।
ਬਿਲਕੁਲ ਜੀ।
ਤੁਸੀਂ ਕਿਵੇਂ ਚੈਨ ਨਾਲ ਉਹਦੇ ਘਰੇ ਬੈਠ ਸਕਦੇ ਸੀਗੇ? ਇਹ ਤਾਂ ਜਾ ਕੇ ਢੀਂਡਸਾ ਜੀ ਪਹਿਲਾਂ ਐਸਜੀਪੀਸੀ ਮੰਗਦੇ ਰਹੇ, ਉਦੋਂ ਪਹਿਲਾਂ ਇਹ ਸੀਗਾ ਕਿ ਮੈਂ ਬਾਦਲਾਂ ਦੇ ਖਿਲਾਫ ਹੋ ਜਾਊਂਗਾ, ਇਹ ਹਰਸਿਮਰਤ ਨੂੰ ਹਟਾ ਕੇ ਇੱਥੇ ਕਰੀ ਮੇਰਾ ਇੱਥੇ ਦਾਅ ਲੱਗ ਜਾਏਗੀ। ਤਾਂ ਆਪਦੀਆਂ ਹੀ ਕੁਰਸੀਆਂ, ਜਿਵੇਂ ਅਸੀਂ ਕਹਿੰਦੇ ਚਲੋ ਮੇਰੀ ਵੀ ਉਮਰ ਉਸ ਤਰ੍ਹਾਂ, ਸਾਰਿਆਂ ਦੀ ਉਮਰ ਇਸ ਤਰ੍ਹਾਂ, ਇੱਕ ਦਿਨ ਜਾਣਾ, ਮੈਂ ਕਿਸੇ ਦਾ ਮਾੜਾ ਨਹੀਂ ਸੋਚਦੀ। ਆਪਾਂ ਜਿਵੇਂ ਆਮ ਕਹਾਵਤ ਹੈ ਕਿ ਕਿਸੇ ਵਿਆਹ 'ਚ ਤਾਂ ਤੁਹਾਡੇ ਹੱਥ ਪੈਰ ਪਏ ਨੇ ਸਾਡੇ, ਅਸੀਂ ਅਜੇ ਕੁਰਸੀਆਂ ਮਗਰ ਭੱਜੇ ਫਿਰਦੇ।
ਬਿਲਕੁਲ ਜੀ, ਬਿਲਕੁਲ।
ਅਸੀਂ ਜਾਂਦੀ ਵਾਰ ਤਾਂ ਜਿਵੇਂ ਕਹਿੰਦੇ ਰੱਬ ਦਾ ਵੀ ਰੱਬ ਦਾ ਨਾਂ ਲੈ ਲਓ, ਪ੍ਰਮਾਤਮਾ ਦਾ ਨਾਂ ਲੈ ਲਓ, ਜਾਂਦੀ ਵਾਰ ਤਾਂ ਮਾੜੀ ਮੋਟੀ ਲੋਕਾਂ ਦਾ ਡੱਕਾ ਸਿੱਟ ਦਿਓ। ਇਹੀ ਸੁਖਬੀਰ ਤੁਸੀਂ ਕਿਹਾ ਮਾੜਾ ਮਾੜਾ ਮਾੜਾ, ਸੁਖਬੀਰ ਦੇ ਨਾਲ ਵਿੱਚ ਬੈਠੇ ਸੀ ਜਦੋਂ ਇਸ ਤਰ੍ਹਾਂ ਦੇ ਹੋਇਆ ਆਪਣਾ ਕੋਟਕਪੂਰਾ ਜਾਂ ਕੁਝ ਵੀ ਹੋਇਆ ਹੈਗਾ।
ਬਿਲਕੁਲ ਜੀ।
ਇਹ ਸਾਰੇ ਇਨਸੀਡੈਂਟ ਤੁਸੀਂ ਵਿੱਚ ਬੈਠ ਕੇ ਕਰਾਏ, ਤੁਸੀਂ ਸੁਖਬੀਰ ਦੀ ਸ਼ਲਾਘਾ ਵੀ ਕਰਦੇ ਰਹੇ, ਇਹ ਜਿਹਾ ਬੰਦਾ ਕੋਈ ਨਹੀਂ, ਤੁਸੀਂ ਆਪ ਇਹਦਾ ਨਾਂ ਪ੍ਰਪੋਜ਼ ਕੀਤਾ। ਤੇ ਇਲੈਕਸ਼ਨ ਵੀ ਤੁਹਾਡੇ ਬੇਟੇ ਨੇ ਮੈਂ ਅਸੈਂਬਲੀ ਦੀ ਉਹਨਾਂ ਦੇ ਲੜੀ ਉਵੇਂ ਜਿਵੇਂ ਥੱਲੇ ਆ ਕੇ, ਤੇ ਇਸ ਤਰ੍ਹਾਂ ਦੇ ਵਿੱਚ ਫਿਰ ਜਦੋਂ ਤੁਸੀਂ ਹਾਰ ਗਏ, ਲੱਗਿਆ ਤੁਹਾਨੂੰ ਵੀ ਪਾਰਟੀ ਹਾਰ ਗਈ ਤੇ ਹਰਸਿਮਰਤ ਨੂੰ ਵੀ ਬਾਹਰ ਕੱਢਤਾ ਤੇ ਮੈਂ ਸ਼ਾਇਦ ਪਾਸੇ ਦੀ ਦੌ ਲਾ ਲਾਂ, ਤੇ ਉਦੋਂ ਤੁਸੀਂ ਸੁਖਬੀਰ ਬਹੁਤ ਮਾੜਾ, ਇਹਦੇ ਹੁੰਦੇ ਏਕਾ ਨਹੀਂ ਹੋ ਸਕਦਾ। ਐਸੇ ਦਰਬਾਰ ਸਾਹਿਬ ਜਿੱਥੇ ਹੁਣ ਗਏ ਨੇ, ਇਸੇ ਦਰਬਾਰ ਸਾਹਿਬ ਗਏ ਸੀਗੇ ਇਹ ਤਿੰਨੇ ਚਾਰੇ ਲੀਡਰ ਅਕਾਲੀ ਦਲ ਦੇ, ਵੀ ਇੱਥੇ ਅਸੀਂ ਅਰਦਾਸ ਕਰਦੇ ਹਾਂ, ਅਸੀਂ ਸੁਖਬੀਰ ਹੁੰਦੇ ਅਕਾਲੀ ਦਲ ਚ ਵਾਪਸ ਨਹੀਂ ਆਵਾਂਗੇ। ਤੇ ਅੱਜ ਇਹ ਥੁੱਕ ਕੇ ਚੱਟਣ ਗਏ ਸੀ ਉੱਥੇ।
ਬਿਲਕੁਲ ਬਿਲਕੁਲ।
ਅੱਜ ਕਿਉਂਕਿ ਬੇਟੇ ਨੂੰ ਸਾਰਾ ਕੁਛ ਰੌਲਾ ਘਚੌਲਾ ਪਾ ਕੇ ਜਿਹੜੇ ਬੰਦੇ ਇਹਨਾਂ ਦੇ ਨਾਲ ਆਏ ਉਹਨਾਂ ਸਾਰਿਆਂ ਨੂੰ ਵੇਚ ਕੇ ਆਪਦੇ ਬੇਟੇ ਦੀ ਟਿਕਟ ਲੈ ਕੇ ਹੁਣ ਉਹ ਬੇਟਾ ਜਿੱਤ ਜਾਵੇ ਤੇ ਕੁਛ ਬਣ ਜਾਵੇ ਆ ਕੇ, ਤੇ ਉੱਥੇ ਤੁਸੀਂ ਹੁਣ ਫਿਰਦੇ ਹੋ ਵੀ ਇਕੱਠਾ ਹੋ ਜੇ, ਰਾਜੀਨਾਮਾ ਹੋ ਜੇ। ਤੇ ਉਹੀ ਤੁਸੀਂ ਸਰਸਾ ਵਾਲੇ ਜਿਹਦੇ ਪਿੱਛੇ ਤੁਹਾਡੇ ਬੇਟੇ ਨੇ ਜਾ ਕੇ ਉੱਥੇ ਮਾਫੀ ਮੰਗੀ ਸੀ, ਮੈਂ ਸਰਸਾ ਦੇ ਡੇਰੇ 'ਚ ਗਿਆ, ਭਾਂਡੇ ਮਾਂਜ ਕੇ ਆਇਆ, ਉਸੇ ਸਰਸਾ ਦੀਆਂ ਵੋਟਾਂ ਲਈਆਂ 22 'ਚ ਤੁਸੀਂ ਫਿਰ ਬੀਜੇਪੀ ਨਾਲ ਰਲ ਕੇ, ਅੱਜ ਵੀ ਬੀਜੇਪੀ ਮਗਰ ਤਾਂ ਹੀ ਫਿਰਦੇ ਹੋ।
ਤਾਂ ਹੀ ਫਿਰਦੇ, ਬਿਲਕੁਲ।
ਸੋ ਮੈਂ ਸਮਝਦੀ ਹਾਂ ਵੀ ਐਸੇ ਖੁਦਗਰਜ ਲੋਕ ਚਾਹੇ ਕੋਈ ਵੀ ਹੋਣ, ਕਿਸੇ ਪਾਰਟੀ 'ਚ ਹੋਣ, ਐਸੇ ਖੁਦਗਰਜ ਲੋਕ ਜਿਹੜੇ ਹੈਗੇ ਆ ਉਹਨਾਂ ਨੂੰ ਚੰਗੀ ਤਰ੍ਹਾਂ ਸਬਕ ਲੋਕਾਂ ਨੂੰ ਸਿਖਾਉਣਾ ਚਾਹੀਦਾ ਹੈ।
ਬਿਲਕੁਲ ਜੀ, ਤੁਹਾਡਾ ਬਹੁਤ ਬਹੁਤ ਧੰਨਵਾਦ। ਇਹ ਸਨ ਸਾਬਕਾ ਮੁੱਖ ਮੰਤਰੀ ਰਜਿੰਦਰ ਕੌਰ ਭੱਠਲ ਨੇ ਸਾਡੇ ਨਾਲ ਗੱਲਬਾਤ ਕੀਤੀ ਹੈ। ਬਹੁਤ ਬਹੁਤ ਧੰਨਵਾਦ ਬੀਬੀ ਤੁਹਾਡਾ ਗੱਲਬਾਤ ਕਰਨ ਤੇ।
Thank you.
Thank you.
ਬਿਲਕੁਲ, ਉਹਨਾਂ ਨੇ ਵੀ ਕੇਜਰੀਵਾਲ ਦੀ ਗ੍ਰਿਫਤਾਰੀ ਨੂੰ ਲੈ ਕੇ ਵੱਡੀ ਗੱਲ ਕਹੀ ਹੈ ਕਿ ਕੇਜਰੀਵਾਲ ਨੂੰ ਈਡੀ ਵੱਲੋਂ ਜਦ ਸੰਮਣ ਭੇਜੇ ਜਾ ਰਹੇ ਸੀ ਤਾਂ ਉਹ ਕਿਉਂ ਪੇਸ਼ ਨਹੀਂ ਹੋਏ, ਤਾਂ ਈਡੀ ਨੂੰ ਘਰ ਆ ਕੇ ਚੁੱਕਣਾ ਪਿਆ। ਜੇ ਅੱਜ ਦੀ ਰਾਜਨੀਤੀ ਵੇਖੀਏ ਤਾਂ ਰਾਜਨੀਤੀ ਜਿਹੜੀ ਗੰਧਲੀ ਹੁੰਦੀ ਜਾ ਰਹੀ ਆ, ਬਦਲਾਖੋਰੀ ਦੀ ਰਾਜਨੀਤੀ ਹੁੰਦੀ ਜਾ ਰਹੀ ਆ। ਧੰਨਵਾਦ ਜੀ।